ਸੋ ਬੀਤੇ ਦਿਨ ਰਾਜਪੁਰਾ ਦੇ ਅੰਡਰਬ੍ਰਿਜ ਰੋਡ ਤੇ ਬਣੇ ਮੰਦਰ ਦੇ ਵਿੱਚ ਜਿਹੜੀ ਹੈ ਤੋੜਾ ਤਾੜੀ ਦੀ ਜਿਹੜੀ ਘਟਨਾ ਹੋਈ ਹੈ, ਉਸ ਨੂੰ ਲੈ ਕੇ ਹਿੰਦੂ ਸੰਗਠਨ ਜਿਹੜੇ ਹੈ ਕਾਫੀ ਰੋਸ ਸੀਗਾ ਉਹਨਾਂ ਦੇ ਵਿੱਚ ਤੇ ਅਲਟੀਮੇਟਮ ਵੀ ਦਿੱਤਾ ਹੋਇਆ ਸੀਗਾ ਕਿ ਜੇ ਮੰਦਰ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਜਿਹੜਾ ਹੈ ਉਹ ਟਾਹਲੀ ਵਾਲਾ ਚੌਕ ਜਿਹੜਾ ਹੈ ਜਾਮ ਕਰਾਂਗੇ। ਉਸ ਤੋਂ ਬਾਅਦ ਜਿਹੜਾ ਹੈ ਪ੍ਰਸ਼ਾਸਨ ਜਿਹੜਾ ਹੈ ਦਖਲ ਦਿੰਦਾ ਇਸ ਚੀਜ਼ ਤੇ, ਇਹਨਾਂ ਨੂੰ ਸਮਝਾਇਆ ਜਾਂਦਾ ਹਿੰਦੂ ਸੰਗਠਨਾਂ ਨੂੰ ਤੇ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ। ਤੇ ਅੱਜ ਜਿਹੜਾ ਹੈ ਐਸਡੀਐਮ ਸਾਹਿਬ ਦੇ ਨਾਲ ਮੀਟਿੰਗ ਕੀਤੀ ਗਈ ਹੈ ਹਿੰਦੂ ਸੰਗਠਨਾਂ ਦੀ ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਤੀਸ਼ ਜੀ ਗਊ ਰਕਸ਼ਾ ਦਲ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਹੈ, ਐਸਐਚਓ ਸਾਹਿਬ ਮੌਜੂਦ ਹੈ ਤੇ ਹੋਰ ਹਿੰਦੂ ਸੰਗਠਨ ਜਿਹੜੇ ਹੈ ਚੱਕਰਵਰਤੀ ਜੀ ਉਹ ਵੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਆਪਾਂ ਗੱਲ ਕਰ ਲੈਂਦੇ ਹਾਂ। ਸਤੀਸ਼ ਜੀ, ਕੀ ਗੱਲ ਹੋਈ ਅੱਜ ਐਸਡੀਐਮ ਸਾਹਿਬ ਦੇ ਨਾਲ? ਤੁਸੀਂ ਉਰੇ ਧਰਨਾ ਦਿੱਤਾ, ਨਾਅਰੇਬਾਜ਼ੀ ਵੀ ਕੀਤੀ ਹੈ ਪ੍ਰਸ਼ਾਸਨ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਦੇਖੋ, ਅੱਠ ਦਸ ਦਿਨ ਹੋ ਗਏ ਸੀ ਇਸ ਗੱਲ ਨੂੰ, ਮਸਲਾ ਹੱਲ ਨਹੀਂ ਹੋ ਰਿਹਾ ਸੀ। ਅੱਜ ਮੈਂ ਇਹ ਸਮਝਦਾ ਪ੍ਰਸ਼ਾਸਨ ਦੀ ਸੂਝ-ਬੂਝ ਨਾਲ, ਖਾਸ ਕਰਕੇ ਐਸਐਚਓ ਸਾਹਿਬ ਦੀ ਸੂਝ-ਬੂਝ ਨਾਲ ਇਹ ਜਿਹੜਾ ਮਸਲਾ ਹੈ ਹੱਲ ਹੋ ਚੁੱਕਿਆ, ਤਕਰੀਬਨ ਤਕਰੀਬਨ ਹੱਲ ਹੋ ਗਿਆ। ਸਾਰੇ ਸੈਟੀਸਫਾਈ ਹੈ। ਸਾਰੇ ਅਫਸਰਾਂ ਦੇ ਵਿੱਚ ਇੱਕ ਸਾਨੂੰ ਆਸ਼ਵਾਸਨ ਦਿੱਤਾ ਗਿਆ, ਇਹ ਜਿਹੜੀ ਜਗ੍ਹਾ ਇਹ ਪੈਪਸੂ ਡਿਵੈਲਪਮੈਂਟ ਬੋਰਡ ਦੀ ਜਗ੍ਹਾ, ਪਰ ਸੱਠ ਸਾਲ ਤੋਂ ਇੱਥੇ ਮੰਦਿਰ ਬਣਿਆ ਹੋਇਆ ਸੀ ਤੇ ਐਜ਼ it is ਇਹ ਮੰਦਿਰ ਰਹੂਗਾ। ਇਸ ਜਗ੍ਹਾ ਨੂੰ ਸਰਕਾਰ ਵੱਲੋਂ ਪਾਸ ਕਰਾ ਕੇ ਮੰਦਿਰ ਵਾਸਤੇ ਪਾਸ ਕਰਾਈ ਜਾਊਗੀ। ਉੱਥੇ ਪੂਜਾ ਪਾਠ ਜੋ ਵੀ ਆਪਾਂ ਸ਼ਿਵਲਿੰਗ ਸਥਾਪਿਤ ਕਰਨਾ ਜਿਹੜਾ ਖੰਡਨ ਹੋਇਆ ਕਿਸੇ ਵੀ ਤਰੀਕੇ ਸਿਰ ਹੋਇਆ, ਤੇ ਪ੍ਰਸ਼ਾਸਨ ਨੇ ਇਹ ਵੀ ਸਾਨੂੰ ਕਿਹਾ ਵੀ ਸਾਡਾ ਦੋਸ਼ ਨਹੀਂ ਹੈ। ਉਹ ਨਵੀਂ ਕੰਸਟਰਕਸ਼ਨ ਦੇਖ ਕੇ ਅਸੀਂ ਉਸ ਨੂੰ ਜ਼ਰੂਰ ਕਿਹਾ ਸੀ ਮਿਸਤਰੀ ਨੂੰ ਵੀ ਇਹ ਇੱਥੇ ਨਵੀਂ ਕੰਸਟਰਕਸ਼ਨ ਨਹੀਂ ਕਰਨੀ, ਪਰ ਮਿਸਤਰੀ ਨੂੰ ਨਹੀਂ ਪਤਾ ਸੀ ਵੀ ਇਹ ਆਲਰੇਡੀ ਨਵੀਂ ਕੰਸਟਰਕਸ਼ਨ ਨਹੀਂ ਹੈ, ਇਹ ਬਹੁਤ ਪੁਰਾਣਾ ਮੰਦਿਰ ਹੈ। ਥੱਲੇ ਦੀਵਾਰਾਂ ਸੀ ਕੁਛ ਦੋ ਦੋ ਫੁੱਟ ਉੱਪਰ ਚੱਕ ਚੱਕ ਰਹੇ ਸੀ ਬਰਸਾਤ ਕਰਕੇ, ਮੀਂਹ ਕਰਕੇ, ਕਿਉਂਕਿ ਆਲੇ ਦੁਆਲੇ ਭਰਤ ਹੋ ਗਿਆ ਸੀ। ਸਾਰਾ ਮਸਲਾ ਹੱਲ ਚੁ- ਹੋ ਚੁੱਕਿਆ। ਅਸੀਂ ਜਿਹੜਾ ਕੋਈ ਐਜੀਟੇਸ਼ਨ ਸੋਚਿਆ ਸੀ ਉਹ ਐਜੀਟੇਸ਼ਨ ਕਰਨ ਦੀ ਕਿਸੇ ਨੂੰ ਲੋੜ ਨਹੀਂ। ਪ੍ਰਸ਼ਾਸਨ ਬਿਲਕੁਲ ਸਾਡੇ ਨਾਲ ਹੈ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਕਿਸੇ ਵੀ ਤਰ੍ਹਾਂ ਕਿਸੇ ਵੀ ਹੈਲਪ ਦੀ ਜ਼ਰੂਰਤ ਪਏਗੀ ਤੁਹਾਡੇ ਨਾਲ ਖੜ੍ਹੇ ਹਾਂ।
ਜੀ, ਮੈਂ ਪਿਛਲੇ ਇੰਟਰਵਿਊ ਦੇ ਵਿੱਚ ਤੁਹਾਡੇ ਤੋਂ ਇੱਕ ਸਵਾਲ ਪੁੱਛਿਆ ਸੀ, ਜੇ ਅ, ਰਾਜਪੁਰਾ ਦੇ ਵਿਧਾਇਕ ਜਿਹੜੇ ਜਿਨ੍ਹਾਂ ਨੇ ਪਹਿਲਾਂ ਵੀ ਮੰਦਿਰ ਬਣਵਾਇਆ ਸੀ ਜਦ ਅ, ਪ੍ਰਸ਼ਾਸਨ ਵੱਲੋਂ ਤੋੜਿਆ ਗਿਆ ਸੀਗਾ, ਇਹ ਮੰਦਿਰ ਵੀ ਤੋੜਿਆ ਗਿਆ, ਮੈਂ ਤੁਹਾਨੂੰ ਪੁੱਛਿਆ ਸੀਗਾ ਕਿ ਜੇ ਉਹ ਮੰਦਿਰ ਬਣਵਾ ਦਿੰਦੇ ਆ ਤਾਂ ਤੁਸੀਂ ਸੈਟੀਸਫਾਈਡ ਹੋ? ਤੁਸੀਂ ਉਸ ਟਾਈਮ ਕਿਹਾ ਸੀਗਾ ਨਹੀਂ, ਅਸੀਂ ਦੋਸ਼ੀਆਂ ਤੇ ਕਾਰਵਾਈ ਕਰਾਉਣਾ ਚਾਹੁੰਦੇ ਹਾਂ ਜਿਨ੍ਹਾਂ ਵੱਲੋਂ ਇਹ ਬਾਰ-ਬਾਰ ਮੰਦਿਰ ਪ੍ਰਸ਼ਾਸਨ ਵੱਲੋਂ ਤੋੜਿਆ ਜਾਂਦਾ ਹੈ।
ਬਿਲਕੁਲ ਠੀਕ ਹੈ, ਅਸੀਂ ਇਹ ਗੱਲ ਕਹੀ ਸੀ, ਪਰ ਇਹ ਅੱਜ ਸਾਹਮਣੇ ਕਲੀਅਰ ਹੋ ਚੁੱਕੀ ਹੈ। ਕੋਈ ਦਾਅਵੇਦਾਰ ਸਾਹਮਣੇ ਖੜਾ ਨਹੀਂ ਹੋਇਆ ਵੀ ਕਿਸ ਬੰਦੇ ਨੇ ਆ ਕੇ ਤੋੜਿਆ। ਜੇ ਉਹ ਕਹਿੰਦੇ ਵੀ ਇਸ ਬੰਦੇ ਨੇ ਤੋੜਿਆ ਸਾਡੇ ਸਾਹਮਣੇ ਤਾਂ ਅਸੀਂ ਕਾਰਵਾਈ ਜ਼ਰੂਰ ਕਰਾਂਦੇ। ਐਸਐਚਓ ਸਾਹਿਬ ਨੇ ਕਿਹਾ ਵੀ ਦੱਸੋ ਕੋਈ ਬੰਦਾ ਜੇ ਹੈਗਾ।
ਪੈਪਸੂ ਡਿਵੈਲਪਮੈਂਟ ਬੋਰਡ ਦੇ ਅਧਿਕਾਰੀਆਂ ਨੇ ਤੋੜਿਆ ਮੰਦਿਰ।
ਉਹ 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 ਵੀ ਸਾਹਮਣੇ ਗੱਲ ਹੋਈ ਹੈ ਇਹਨਾਂ ਦੇ ਵੀ ਅਸੀਂ ਨਹੀਂ ਤੋੜਿਆ, ਉਹ ਮਿਸਤਰੀ ਆਪਣਾ ਦੁਬਾਰਾ ਢਾਹ ਕੇ ਚਲਾ ਗਿਆ ਜਿਹੜਾ ਮਿਸਤਰੀ ਲੱਗਿਆ ਹੋਇਆ
ਉਸ ਟਾਈਮ ਇਹ ਕਹਿ ਰਿਹਾ ਸੀ ਕਿ ਉਸ ਤੇ ਦਬਾਅ ਪਾਇਆ ਗਿਆ ਸੀਗਾ ਵੀ ਨਹੀਂ ਤਾਂ ਤੁਹਾਡੇ ਤੇ ਪਰਚਾ ਦਰਜ ਹੋਏਗਾ, ਇਹਨੂੰ ਤੋੜੋ।
ਬਿਲਕੁਲ ਸਹੀ ਗੱਲ ਹੈ, ਉਸ ਤੇ ਦਬਾਅ ਪਾਇਆ ਗਿਆ, ਪਰ ਜਿਹੜੇ ਉੱਥੇ ਮੌਕੇ ਤੇ ਬੰਦੇ ਹੈ, ਜਿਹੜੇ ਮੰਦਿਰ 'ਚ ਪੂਜਾ ਕਰਦੇ ਆ, ਅਸੀਂ ਤਾਂ ਚੌਵੀ ਘੰਟੇ ਉੱਥੇ ਨਹੀਂ ਰਹਿੰਦੇ, ਉਹਨਾਂ ਦੇ ਮੁਤਾਬਕ ਉਹਨਾਂ ਦੇ ਸਾਹਮਣੇ ਗੱਲ ਹੋਈ ਆ, ਉਹ ਸੰਤੋਸ਼ਜਨਕ ਕੋਈ ਉਹਨਾਂ ਨੂੰ ਜਵਾਬ ਨਹੀਂ ਦੇ ਸਕੇ, ਇਸ ਕਰਕੇ ਸਾਨੂੰ ਵੀ ਚੁੱਪ ਹੋਣਾ ਪਿਆ।
ਠੀਕ ਹੈ। ਗੁਰੂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਸੰਤੁਸ਼ਟ ਹੋ ਇਹ ਜਿਹੜਾ ਅੱਜ ਫੈਸਲਾ ਹੋਇਆ?
ਗੱਲ ਇਹ ਹੈ, ਪ੍ਰਸ਼ਾਸਨ ਦੀ ਸੂਝ-ਬੂਝ ਨਾਲ ਉਹਨਾਂ ਨੇ ਸਾਨੂੰ ਮਤਲਬ ਉਹ ਕਹਿੰਦੇ ਤੁਸੀਂ ਥਰੂ ਪ੍ਰੋਪਰ ਚੈਨਲ ਆਓ, ਅਸੀਂ ਤੁਹਾਨੂੰ ਇਹ ਜਗ੍ਹਾ ਜੋ ਪਹਿਲਾਂ ਕਾਗਜ਼ਾਂ 'ਚ ਨਹੀਂ ਬੋਲਦੀ ਮੰਦਰ ਦੇ ਨਾਂ ਤੇ, ਅਸੀਂ ਤੁਹਾਨੂੰ ਮੰਦਰ ਦੇ ਨਾਂ ਤੇ ਜਗ੍ਹਾ ਅਲਾਟ ਕਰਾ ਕੇ ਦਵਾਂਗੇ। ਇੱਕ ਹਫ਼ਤੇ ਦੇ ਅੰਦਰ ਅੰਦਰ ਉਹ ਇਹ ਉਰੇ ਤੋਂ ਰਿਪੋਰਟ ਬਣਾ ਕੇ ਸੀਐਮ ਆਫਿਸ ਨੂੰ ਭੇਜ ਦੇਣਗੇ ਤੇ ਉਸ ਦੀ ਕਾਪੀ ਸਾਨੂੰ ਉਹ ਦੇ ਦੇਣਗੇ। ਉਸ ਤੋਂ ਬਾਅਦ ਜਿਵੇਂ ਹੀ ਇਹ ਜਗ੍ਹਾ ਸੀਐਮ ਸਾਹਿਬ ਤੋਂ ਅਲਾਟ ਹੋ ਕੇ ਸਾਡੇ ਕੋਲ ਆ ਜਾਂਦੀ ਹੈ, ਵਧੀਆ ਮੰਦਰ ਦਾ ਨਿਰਮਾਣ ਹੋਊਗਾ ਤੇ ਭਗਵਾਨ ਦੀ ਪੂਜਾ ਅਰਚਨਾ ਹੋਊਗੀ।
ਤੀਜੀ ਮੰਦਰ ਬਣਨ ਜਾ ਰਿਹਾ ਹੈ, ਬਹੁਤ ਵਧੀਆ ਗੱਲ ਹੈ ਹਿੰਦੂਆਂ ਵਾਸਤੇ, ਸਾਰਿਆਂ ਧਰਮਾਂ ਵਾਸਤੇ ਬਹੁਤ ਵਧੀਆ ਗੱਲ ਹੈ। ਕੱਲ੍ਹ ਨੂੰ ਇੱਕ ਮੁੱਦਾ ਹੋਰ ਛਿੜਨਾ ਇਸ ਜਗ੍ਹਾ ਤੇ, ਜਿਹੜੀਆਂ ਮੀਟ ਦੀਆਂ ਹੋਰ ਸ਼ਰਾਬ ਦੀਆਂ ਹੋਰ ਰੇਹੜੀਆਂ ਲੱਗਦੀਆਂ ਉੱਥੇ ਫਲਾਣਾ, ਫਿਰ ਕੱਲ੍ਹ ਨੂੰ ਕਹਿਣਾ ਕਿ ਉਰੇ ਮੰਦਰ ਦੇ ਨੇੜੇ ਜਿਹੜਾ ਹੈ ਚਿਕਨ ਵਗੈਰਾ ਦੀਆਂ ਇਹਦੀਆਂ ਦੁਕਾਨਾਂ ਨਹੀਂ ਹੋਣੀ ਚਾਹੀਦੀਆਂ।
ਮੰਦਰ ਦੇ ਅੱਗੇ ਤਾਂ ਬਿਲਕੁਲ ਨਹੀਂ, ਪ੍ਰਸ਼ਾਸਨ ਨੇ ਨਹੀਂ ਲੱਗਣ ਦੇਣੀਆਂ, ਉਹਨਾਂ ਨੇ ਲਾ ਐਂਡ ਆਰਡਰ ਨੂੰ ਦੇਖਣਾ, ਸਾਨੂੰ ਕਹਿਣ ਦੀ ਲੋੜ ਨਹੀਂ ਹੈ। ਪਰ ਆਉਣ ਵਾਲੇ ਸਮੇਂ 'ਚ ਮੈਂ ਇਹ ਗੱਲ ਜ਼ਰੂਰ ਕਹਾਂਗਾ, ਐਸਐਚਓ ਸਾਹਿਬ ਸਾਡੇ ਨਾਲ ਕਹੇ ਖੜੇ ਆ, ਤੇ ਰਾਜਪੁਰੇ ਦੇ ਅੰਦਰ ਬਾਹਰੋਂ ਯੂਪੀ ਤੋਂ ਆ ਕੇ ਮੁਸਲਮਾਨਾਂ ਨੇ ਵੱਡੇ ਵੱਡੇ ਪਤੀਲੇ ਰੱਖੇ ਆ। ਮੈਂ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ, ਇੱਕ ਵਾਰੀ ਮਾਹੌਲ ਜ਼ਰੂਰ ਖਰਾਬ ਹੋਣਾ ਕਿਉਂਕਿ ਉਹ ਗਊ ਮਾਸ ਵੇਚਦੇ ਆ, ਕਿਉਂਕਿ ਪਿੱਛੇ ਮੈਂ ਗੋਬਿੰਦਗੜ੍ਹ ਦੇ ਅੰਦਰ ਇੱਕ ਮਾਸ ਦਾ ਕੰਟੇਨਰ ਫੜਿਆ ਗਊ ਮਾਸ ਦਾ, ਜਿੱਥੇ ਉਹਨਾਂ ਨੇ ਮੰਨਿਆ ਵੀ ਜਿੰਨੇ ਵੀ ਇਹ ਸ਼ਾਮਾਂ ਢਾਬੇ ਖੁੱਲ੍ਹੇ ਹੋਏ ਆ ਅਸੀਂ ਇਹਨਾਂ ਨੂੰ ਸਪਲਾਈ ਕਰਦੇ ਆ। ਜਿੱਦਣ ਅਸੀਂ ਰੰਗੇ ਹੱਥ ਫੜ ਲਿਆ ਤਾਂ ਮੈਂ ਸਮਝਦਾ ਵੀ ਮਾਹੌਲ ਜ਼ਰੂਰ ਖਰਾਬ ਹੋਏਗਾ। ਮੇਰੀ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਨੂੰ ਜਿਹੜੇ ਬਾਹਰੋਂ ਆ ਕੇ ਸ਼ਹਿਰ ਦੇ ਅੰਦਰ ਕੋਈ ਮੰਦਿਰ ਨਹੀਂ ਦੇਖਦੇ ਨੇੜੇ, ਕੋਈ ਧਾਰਮਿਕ ਜਗ੍ਹਾ ਨਹੀਂ ਦੇਖਦੇ, ਕੋਈ ਸਕੂਲ ਨਹੀਂ ਦੇਖਦੇ, ਉੱਥੇ ਆ ਕੇ ਆਪਣੇ ਪਤੀਲੇ ਰੱਖ ਕੇ ਬੈਠ ਜਾਂਦੇ, ਇਹਨਾਂ ਨੂੰ ਰੋਕਣਾ ਚਾਹੀਦਾ।
ਬਲਵਿੰਦਰ ਸਿੰਘ ਐਸਐਚਓ ਉਰੇ ਲੱਗੇ ਹੈ ਇਸ ਮਾਮਲੇ ਦੇ ਵਿੱਚ, ਇਹਨਾਂ ਦੀ ਕਾਫੀ ਤਾਰੀਫ ਹੈ ਸ਼ਹਿਰ ਦੇ ਵਿੱਚ ਵੀ ਇਹ ਕਿਸੇ ਨੂੰ ਬਖਸ਼ਦੇ ਨਹੀਂ ਹੈ, ਤੇ ਇਹਨਾਂ ਦੇ ਧਿਆਨ ਦੇ ਵਿੱਚ ਲਿਆਓ ਤੁਸੀਂ।
ਬਿਲਕੁਲ, ਮੈਂ ਸਾਰੇ ਪ੍ਰਸ਼ਾਸਨ ਦੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਗੱਲ ਜਿਹੜੀ ਹੈ ਮੈਂ ਸਮਝਦਾ ਆਪਣੇ ਐਸਐਸਪੀ ਸਾਹਿਬ ਕੋਲ ਵੀ ਜਾ ਰਹੀ ਹੈ, ਐਸਐਚਓ ਸਾਹਿਬ ਤਾਂ ਸਾਡੇ ਕੋਲ ਖੜੇ ਆ, ਇਹ ਧਿਆਨ ਰੱਖਣਗੇ। ਮੈਂ ਇਹਨਾਂ ਦਾ ਧਿਆਨ ਚ ਲਿਆਤੀ ਗੱਲ।
ਤੇ ਤੇ ਤੁਸੀਂ ਪੁਰਾਣੇ ਰਾਜਪੁਰੇ ਦੇ ਸ਼ਿਵਲਿੰਗ ਦਾ ਵੀ ਮੁੱਦਾ ਮੈਂ ਸੁਣਿਆ ਕਿ ਅੰਦਰ ਤੁਸੀਂ ਚੱਕਿਆ, ਸਾਡੇ ਸੂਤਰਾਂ ਨੇ ਦੱਸਿਆ, ਉਸ ਬਾਰੇ ਕੀ ਗੱਲ ਹੋਈ ਹੈ ਜਿਹੜਾ ਪਹਿਲੇ ਕਾਰਵਾਈ ਨਹੀਂ ਹੋਈ?
ਪਹਿਲਾਂ ਇਸ ਤਰ੍ਹਾਂ ਉੱਥੇ ਇੱਕ ਗੁਰੂ ਦੀ ਸਰਾਏ ਬਣੀ ਹੋਈ ਸੀ, ਜਿਹਨੂੰ ਕਟਿੰਗ ਕਰਕੇ ਕਾਂਟ ਛਾਂਟ ਕਰਕੇ ਉਹਦੀ ਮਸਜਿਦ ਬਣਾਤੀ ਆ। ਇਹ ਇੱਕ ਦਿਨ ਇੱਕ ਮੈਂ ਸਮਝਦਾ ਮਾਹੌਲ ਖਰਾਬ ਦਾ ਇੱਕ ਬਹੁਤ ਵੱਡਾ ਕਾਰਨ ਬਣੇਗਾ। ਅੰਦਰੋਂ ਅੰਦਰ ਸਾਰਿਆਂ ਦੇ ਸ਼ਹਿਰ ਨਿਵਾਸੀਆਂ ਦੇ ਅੱਗ ਸੁਲਗ ਰਹੀ ਹੈ, ਕਿਉਂਕਿ ਉੱਥੇ ਆ ਕੇ ਬਾਹਰੋਂ ਲੋਕ, ਅਣਪਛਾਤੇ ਲੋਕ ਉੱਥੇ ਆ ਕੇ ਰਹਿੰਦੇ ਆ, ਲੋਕਾਂ ਦੀਆਂ ਧੀਆਂ ਭੈਣਾਂ ਤਾਂ ਸ਼ਿਕਾਇਤ ਵੀ ਕਈ ਵਾਰੀ
ਤੇ ਗੁਰੂ ਅਰਜਨ ਦੇਵ ਕਲੋਨੀ, ਗੁਰੂ ਅਰਜਨ ਦੇਵ ਕਲੋਨੀ ਦੇ ਜਿਨ੍ਹਾਂ ਨੇ ਤੋੜਿਆ ਸੀਗਾ ਉਹਨਾਂ ਦਾ ਮਸਲਾ ਅੰਦਰ ਛਿੜਿਆ, ਤੁਸੀਂ ਕਿਹਾ ਸੀਗਾ ਉਹਨਾਂ ਤੇ ਵੀ ਕਾਰਵਾਈ।
ਉਹ ਵੀ ਗੱਲ ਅਸੀਂ ਧਿਆਨ ਚ ਲਿਆਂਦੀ ਆ, ਐਸਐਚਓ ਸਾਹਿਬ ਦੇ ਵੀ ਧਿਆਨ ਚ ਲਿਆਂਦੀ ਆ। ਮੇਰੀ ਐਪਲੀਕੇਸ਼ਨ ਇੱਥੇ ਆਈ ਹੋਈ ਹੈ, ਜ਼ਰੂਰ ਕਾਰਵਾਈ ਹੋਊਗੀ ਉਸ ਐਪਲੀਕੇਸ਼ਨ ਤੇ, ਕਿਉਂਕਿ ਡੀਜੀਪੀ ਸਾਹਿਬ ਤੋਂ ਐਪਲੀਕੇਸ਼ਨ ਆਈ ਹੈ ਵੀ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਇਹ।
ਸੋ ਚੱਕਰਵਰਤੀ ਸਾਡੇ ਨਾਲ ਮੌਜੂਦ ਹੈ। ਚੱਕਰਵਰਤੀ ਜੀ, ਕਿਸ ਤਰ੍ਹਾਂ ਦੇਖਦੇ ਹੋ ਜੇ ਇਸ ਤਰ੍ਹਾਂ ਹੀ ਆਪਣੇ ਹਿੰਦੂਆਂ ਦੇ ਮੰਦਰ ਜਿਹੜੇ ਹੈ ਤੋੜੀ ਤੋੜੀ ਜਾਂਦੇ ਰਹੇ ਤਾਂ ਮਾਹੌਲ ਤਾਂ ਖਰਾਬ ਹੋਏਗਾ ਇਸ ਤੋਂ?
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿੰਦਾ, ਜਦ ਤੱਕ ਸਨਾਤਨੀ ਸਮਾਜ ਹਿੰਦੂ ਸਮਾਜ ਇਕੱਠਾ ਨਹੀਂ ਹੁੰਦਾ, ਇਹ ਜਾਤੀਆਂ ਹੋਰ ਵੀ ਹੋਣਗੀਆਂ। ਜਦ ਇਕੱਠਾ ਹੋਏਗਾ, ਫਿਰ ਕਿਸੇ ਦੀ ਤਾਕਤ ਨਹੀਂ ਕਿ ਹਿੰਦੂ ਸਮਾਜ ਦਾ ਬਾਲ ਵੀ ਬਾਂਕਾ ਕਰ ਸਕੇ।
ਠੀਕ ਹੈ ਜੀ, ਤੇ ਤੁਸੀਂ ਸੰਤੁਸ਼ਟ ਹੋ ਹੁਣ ਜੋ ਵੀ ਕਾਰਵਾਈ ਹੋਈ ਹੈ? ਐਸਐਚਓ ਸਾਹਿਬ ਨਾਲ ਖੜੇ ਹੈ ਤੇ ਐਸਡੀਐਮ ਸਾਹਿਬ ਨੇ
ਨਹੀਂ, ਇਸ ਤਰ੍ਹਾਂ ਜਦ ਤੱਕ ਪੂਰਾ ਐਕਸ਼ਨ ਨਹੀਂ ਹੁੰਦਾ, ਚੱਕਰਵਰਤੀ ਸੰਤੁਸ਼ਟ ਕਦੇ ਨਹੀਂ ਹੁੰਦਾ।
ਠੀਕ ਹੈ।
ਗੱਲਾਂ ਕਰਨੀਆਂ ਹੋਰ ਗੱਲ ਹੈ, ਪ੍ਰੈਕਟੀਕਲ ਹੋਰ ਗੱਲ ਹੈ। ਮੈਨੂੰ ਐਸਡੀਐਮ ਸਾਹਿਬ ਨੇ ਪਹਿਲੇ ਵਾਰੀ ਸੱਤ ਦਿਨ ਦਾ ਸਮਾਂ ਦਿੱਤਾ। ਉਹਨਾਂ ਕਿਹਾ ਸੱਤ ਦਿਨ ਦੇ ਅੰਦਰ ਜੋ ਰਿਪੋਰਟ ਭੇਜਾਂਗੇ, ਉਹਦੀ ਕਾਪੀ ਤੁਹਾਨੂੰ ਦੇ ਦਿਆਂਗੇ। ਦੋ ਮਹੀਨੇ ਦੇ ਅੰਦਰ ਇਹ ਜਗ੍ਹਾ ਜਿਹੜੀ ਮੰਦਰ ਦੇ ਨਾਂ ਹੋ ਜਾਏਗੀ। ਤੇ ਉਸ ਤੋਂ ਬਾਅਦ ਉੱਥੇ ਨਾਲੇ ਕਹਿੰਦੇ ਕੋਈ ਬਾਥਰੂਮ ਬਣ ਰਿਹਾ ਸੀ, ਟਾਇਲਟ ਬਣ ਰਿਹਾ ਸੀ। ਮੈਂ ਤਾਂ ਇੱਕ ਗੱਲ ਸੋਚਦਾ ਕਿ ਇਸ ਪ੍ਰਸ਼ਾਸਨ ਦੇ ਵਿੱਚ ਕੋਈ ਨਾ ਕੋਈ ਗਲਤ ਅਨਸਰ ਹੈ, ਜਿਸ ਨੇ ਸੋਚਿਆ ਤਾਂ ਹੈ ਨਾ ਵੀ ਉੱਥੇ ਬਾਥਰੂਮ ਬਣੇ, ਉੱਥੇ ਟਾਇਲਟ ਬਣੇ। ਉਹ ਕਿਉਂ ਸੋਚਿਆ? ਕੋਈ ਗਲਤ ਅਨਸਰ ਹੋਏਗਾ ਨਾ।
ਤੇ ਫਿਰ ਕਾਰਵਾਈ ਕਾਰਵਾਈ ਕਰਾਓ ਨਾ ਅੰਦਰ।
ਇੱਥੇ ਇੱਥੇ ਹਨੂਮਾਨ ਚਾਲੀਸਾ ਪੜਿਆ ਗਿਆ ਔਰ ਮੈਂ ਹਨੂਮਾਨ ਜੀ ਨੂੰ ਪ੍ਰਾਰਥਨਾ ਕੀਤੀ ਹੈ, ਜਿਹੜੇ ਗਲਤ ਅਨਸਰ ਪ੍ਰਸ਼ਾਸਨ ਦੇ ਵਿੱਚ ਹੈ, ਜਾਂ ਤਾਂ ਹਨੂਮਾਨ ਜੀ ਉਹਨਾਂ ਨੂੰ ਸਤਬੁੱਧੀ ਦੇਣ ਜਾਂ ਫਿਰ ਉਹਨਾਂ ਨੂੰ ਵੀ ਲੈ ਜਾਣ ਇੱਥੋਂ, ਇਸ ਰਾਜਵੀਰ ਧਰਤੀ ਤੋਂ ਸਿੱਧਾ ਹੀ ਉੱਪਰ ਜਾਣ। ਮੈਂ ਅੱਜ ਰੱਬ ਨੂੰ ਇਹੀ ਪ੍ਰਾਰਥਨਾ ਕਰਾਂਗਾ, ਕਿਉਂਕਿ ਹਿੰਦੂ ਸਮਾਜ ਦੇ ਅੰਦਰ ਜਦ ਕੁਠਾਰਾਘਾਤ ਹੁੰਦਾ ਹੈ, ਤਦ ਤੱਕ ਹਿੰਦੂ ਸਮਾਜ ਬਹੁਤ ਪਰੇਸ਼ਾਨ ਹੁੰਦਾ ਹੈ ਔਰ ਜਦ ਇਕੱਠਾ ਹੁੰਦਾ ਹੈ ਤਾਂ ਕਰਵਟ ਲੈਂਦਾ ਹੈ, ਫਿਰ ਪ੍ਰਸ਼ਾਸਨ ਨੂੰ ਵੀ ਝੁਕਣਾ ਪੈਂਦਾ ਹੈ। ਅੱਜ ਹਿੰਦੂ ਸਮਾਜ ਇਕੱਠਾ ਹੋਇਆ ਹੈ, ਐਸਡੀਐਮ ਸਾਹਿਬ ਨੇ ਆਸ਼ਵਾਸਨ ਵੀ ਦਿੱਤਾ ਹੈ, ਪਰ ਆਸ਼ਵਾਸਨ ਨੂੰ ਅਸੀਂ ਅੱਠ ਦਿਨ ਇੰਤਜ਼ਾਰ ਕਰਾਂਗੇ। ਬੁੱਧਵਾਰ ਦਾ ਸਮਾਂ ਲਿਆ, ਬੁੱਧਵਾਰ ਤੱਕ ਸਾਨੂੰ ਕਾਪੀ ਦੇ ਦੇਣਗੇ, ਠੀਕ ਹੈ, ਨਹੀਂ ਤਾਂ ਫਿਰ ਅਗਲਾ ਐਕਸ਼ਨ ਸ਼ੁਰੂ ਕਰਾਂਗੇ।
ਸੋ ਐਸਐਚਓ ਸਾਹਿਬ ਨਾਲ ਗੱਲ ਕਰ ਲੈਂਦੇ ਆ। ਤੁਸੀਂ ਦੇਖ ਪਾ ਰਹੇ ਹੋ ਕਿ ਹਿੰਦੂ ਸੰਗਠਨਾਂ 'ਚ ਕਾਫੀ ਰੋਸ਼ ਹੈ ਮੰਦਰ ਤੋੜਨ ਤੇ, ਤੇ ਅੰਦਰ ਕੀ ਮੀਟਿੰਗ ਹੋਈ ਹੈ ਤੇ ਕੀ ਆਸ਼ਵਾਸਨ ਦਿੱਤਾ ਗਿਆ ਇਹਨਾਂ ਨੂੰ?
ਸਾਰਿਆਂ ਨੂੰ ਅਸੀਂ ਇਕੱਠੇ ਕਰਕੇ, ਸਾਰਿਆਂ ਨੂੰ ਬਿਠਾ ਕੇ, ਜਿਹੜਾ ਮੰਦਿਰ ਦੀ ਜਗ੍ਹਾ ਸੀ, ਉਹਨੂੰ ਨਹੀਂ ਪਤਾ ਸੀ ਪੈਪਸੂ ਡਿਵੈਲਪਮੈਂਟ ਬੋਰਡ ਦੀ ਹੈ। ਉਹ ਮਿਸਤਰੀ ਨੇ ਜਦੋਂ ਬਣਾਈ, ਉਹਨਾਂ ਨੇ ਮਿਸਤਰੀ ਨੂੰ ਕਹਿਤਾ ਵੀ ਆਹ ਗੱਲ ਇਸ ਤਰ੍ਹਾਂ ਆ। ਉਹਨੇ ਆਪਣੇ ਆਪ ਹੀ ਉਹ ਉਸ ਤਰ੍ਹਾਂ ਬਣਾਉਂਦੇ ਬਣਾਉਂਦੇ ਨਹੀਂ ਸਾਈਡ ਤੇ ਢਾਤੀ। ਉਸ ਦੇ ਵਿੱਚ ਕਿਸੇ ਦਾ ਕੋਈ ਉਹ ਨਹੀਂ ਹੈਗਾ, ਨਹੀਂ ਪਤਾ ਸੀ। ਜਦੋਂ ਇਹਨਾਂ ਨੇ ਇਕੱਠੇ ਹੋ ਕੇ ਗੱਲ ਕੀਤੀ ਐਸਡੀਐਮ ਸਾਹਿਬ ਨਾਲ, ਐਸਡੀਐਮ ਸਾਹਿਬ ਨੇ ਕਿਹਾ ਵੀ ਤੁਸੀਂ ਮੈਨੂੰ ਪ੍ਰੋਸੀਜਰ ਦੇ ਨਾਲ ਇੱਕ ਲੈਟਰ ਦੇ ਦਿਓ, ਉਹ ਮੈਂ ਤੁਹਾਨੂੰ ਡੀਸੀ ਸਾਹਿਬ ਨੂੰ ਕਹਿ ਕੇ ਤੇ ਸੀਐਮ ਸਾਹਿਬ ਤੋਂ ਤੁਹਾਨੂੰ ਪੱਕੇ ਤੌਰ ਤੇ ਹੀ ਅਲਾਟ ਕਰਾ ਦਾਂਗੇ। ਉਸ ਦੇ ਵਿੱਚ ਕਿਸੇ ਦਾ ਕੋਈ ਉਹ ਨਹੀਂ ਹੋਏਗਾ।
ਹੁਣ ਮਤਲਬ ਇਹਨਾਂ ਦੀ ਜਿਹੜੀ ਮਿਹਨਤ ਹੈ ਉਹ ਰੰਗ ਲਿਆਈ ਹੈ ਤੇ ਜਿਹੜਾ ਹੈ ਸੋ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਐਸਡੀਐਮ ਆਫਿਸ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਜਿਹੜਾ ਹਿੰਦੂ ਸੰਗਠਨਾਂ ਵੱਲੋਂ ਕੀਤਾ ਗਿਆ ਸੀਗਾ ਤੇ ਪੁਲਿਸ ਪ੍ਰਸ਼ਾਸਨ ਕਾਫੀ ਵੱਡੀ ਅ, ਸੰਖਿਆ ਦੇ ਵਿੱਚ ਜਿਹੜਾ ਐਸਐਚਓ ਬਲਵਿੰਦਰ ਸਿੰਘ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ, ਉਹਨਾਂ ਦੇ ਰਹਿਨੁਮਾਈ ਦੇ ਵਿੱਚ ਉਰੇ ਮੌਜੂਦ ਸੀ ਤੇ ਐਸਡੀਐਮ ਸਾਹਿਬ ਅ, ਨੇ ਆਸ਼ਵਾਸਨ ਦਿੱਤਾ ਕਿ ਪੱਕੇ ਤੌਰ ਤੇ ਜਿਹੜਾ ਇਸ ਮੰਦਰ ਨੂੰ ਜਗ੍ਹਾ ਜਿਹੜੀ ਹੈ ਅਲਾਟ ਕਰ ਦਿੱਤੀ ਜਾਏਗੀ।
ਬਿਲਕੁਲ ਜੀ, ਬਿਲਕੁਲ ਜੀ, ਮੰਦਿਰ ਬਣ
ਹੁਣ ਦੇਖਣਾ ਇਹ ਹੈ ਕਿ ਅੱਠ ਦਿਨਾਂ ਦਾ ਸਮਾਂ ਦਿੱਤਾ ਗਿਆ, ਕਿਆ ਪ੍ਰਸ਼ਾਸਨ ਜਗ੍ਹਾ ਦੇਣ ਦੇ ਵਿੱਚ ਕਾਮਯਾਬ ਹੁੰਦਾ ਹੈ ਜਾਂ ਫਿਰ ਹਿੰਦੂ ਸੰਗਠਨ ਜਿਹੜੇ ਆ ਲਗਾਤਾਰ ਇਸ ਤਰ੍ਹਾਂ ਹੀ ਰੋਸ ਪ੍ਰਦਰਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਕਰਦੇ ਰਹਿਣਗੇ। ਕੈਮਰਾਮੈਨ ਮੋਹਿਤ ਦੇ- ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।